ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਨੇ ਤੇ ਖੇਤਾਂ ਦੀਆਂ ਤਿਆਰੀਆਂ 'ਚ ਲੱਗੇ ਹੋਏ ਨੇ ਝੋਨੇ ਦੀ ਬਿਜਾਈ ਲਈ। ਬਹੁਤ ਥੋੜ੍ਹੇ ਦਿਨਾਂ ਦੇ ਵਿੱਚ, ਹੋਰ 2-3 ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਣੀ ਆ। ਸੋ ਉਮੀਦ ਹੈ ਸਭ ਲੱਗੇ ਹੋਣਗੇ। ਆਪਾਂ ਵੀ ਆਪਣੇ ਖੇਤ ਦੇ ਵਿੱਚ ਜਿਹੜੀ ਰੂੜੀ ਹੈ ਖਿਲਰਵਾ ਰਹੇ ਹਾਂ, ਤੇ ਕਿਉਂਕਿ ਇਹ ਉਹ ਚੀਜ਼ ਹੈ ਜਿਹਦੀ ਅਸਲੀ Organic ਜ਼ਮੀਨ ਨੂੰ ਜ਼ਰੂਰਤ ਹੈ, ਫਸਲ ਨੂੰ ਜ਼ਰੂਰਤ ਤਾਂ ਹੈਗੀ ਹੈਗੀ, ਮਿੱਟੀ ਦੀ ਵੀ ਇਹ ਬਹੁਤ ਵੱਡੀ ਲੋੜ ਬਣ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਆਪਣੀ ਫਸਲ ਦੇ ਤੱਤਾਂ ਤੋਂ ਇਲਾਵਾ ਮਿੱਟੀ ਨੂੰ ਜਾਨ ਦੇਣ ਵਾਲੇ ਤੱਤ ਵੀ ਨੇ। ਸੋ ਇਸ ਕਰਕੇ ਵੀ ਇਹ ਜ਼ਰੂਰੀ ਹੈ। ਤੇ ਬਾਕੀ ਮੇਰੇ ਹਿਸਾਬ ਨਾਲ ਤਾਂ ਇਹੀ ਹੈ ਕਿ ਸਾਰੇ ਕਿਸਾਨਾਂ ਨੂੰ ਪਾਉਣੀ ਵੀ ਚਾਹੀਦੀ ਹੈ ਖੇਤਾਂ ਦੇ ਵਿੱਚ, ਤੇ ਇਹ ਨਾਲ ਆਪੋ ਆਪਣੇ ਜ਼ਮੀਨ ਨੂੰ ਫਾਇਦੇ ਹੈਗੇ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਦੇਖ ਲਓ, ਐਨ ਗਲੀਓ ਰੂੜੀ ਹੈ ਜਿਹੜੀ, ਇਹ ਮਿੱਟੀ ਨੂੰ ਜਿਹੜੀ ਹੈ ਜਾਨਦਾਰ ਪੂਰੀ ਬਣਾਉਂਦੀ ਹੈ। ਇਹਦੇ ਨਾਲ ਆਪਣੀ ਜਿਹੜੇ ਕੈਮੀਕਲ ਆ, ਉਹਨਾਂ ਦੀ ਆਪਣੀ ਖਪਤ ਹੈ ਜ਼ਮੀਨ ਨੂੰ, ਆਪਾਂ ਉਨੇ ਘੱਟ ਦੇਵਾਂਗੇ, ਤੇ ਜਿਹਦੇ ਕਾਰਨ ਆਪਣੇ ਜਿਹੜੀ ਮਿੱਟੀ ਹੈ ਉਹ Organic ਵੱਲ ਤਾਂ ਵਧੂਗੀ ਹੀ ਵਧੂਗੀ, ਜ਼ਮੀਨ ਦੇ ਵਿੱਚ ਵਾਧੂ ਝਾੜ ਦੇਣ ਦੀ ਜਿਹੜੀ ਸਮਰੱਥਾ ਵੀ ਆਊਗੀ। ਬਾਕੀ ਤੁਸੀਂ ਦੇਖ ਸਕਦੇ ਆ ਕਿ ਕੋਸ਼ਿਸ਼ ਕਰੀਏ ਘੱਟੋ ਘੱਟ ਵੀ ਇਹੋ ਜਿਹੀ ਰੂੜੀ ਪਾਈਏ।